ਮਾਹਾਂ ਸ਼ਿਵਰਾਤਰੀ ਦੇ ਮੌਕੇ ਤੇ ਪਾਕਿਸਤਾਨ ਸਥਿਤ ਕਟਾਸ਼ਰਾਜ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਇੱਕ ਵਿਸ਼ਾਲ ਜਥਾ ਜੋ ਹੈ ਦੁਰਗਿਆਣਾ ਮੰਦਿਰ ਦੇ ਵਿੱਚੋਂ ਰਵਾਨਾ ਹੋ ਰਿਹਾ ਹੈ। ਹਾਲਾਂਕਿ ਅ, ਲਗਾਤਾਰ ਹੀ ਜਦੋਂ ਵੀ ਸ਼ਿਵਰਾਤਰੀ ਦਾ ਤਿਉਹਾਰ ਹੁੰਦਾ ਹੈ ਤਾਂ ਦੁ- ਅ, ਕਰੀਬ ਸੌ ਤੋਂ ਵੱਧ ਜਾਂ ਇਸ ਤੋਂ ਜ਼ਿਆਦਾ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਉਹ ਪਾਕਿਸਤਾਨ ਜਾਂਦੇ ਨੇ ਅਤੇ ਉੱਥੇ ਅ, ਜੋ ਗ- ਧਾਮ ਨੇ ਉਹਨਾਂ ਦੇ, ਹਿੰਦੂ ਅ, ਜੇ ਮੰਦਿਰ ਨੇ, ਉਹਨਾਂ ਦੇ ਦਰਸ਼ਨ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਈ ਅ, ਜਿਹੜੇ ਨੇ ਇੱਥੇ ਅ, ਯਾਤਰੂ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਕਿ ਅ, ਕਿੰਨੇ ਲੋਕਾਂ ਦਾ ਵੀਜ਼ਾ ਜਿਹੜਾ ਸੀਗਾ ਲਗਵਾਉਣ ਦੀ ਗੱਲ ਜਿਹੜੀ ਸੀਗੀ ਉਹ ਕੀਤੀ ਗਈ ਸੀ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਇੱਕ ਸੌ ਅੱਸੀ ਦੇ ਕਰੀਬ ਜਿਹੜੇ ਸੀਗੇ ਵੀਜ਼ੇ ਅਪਲਾਈ ਕੀਤੇ ਗਏ ਸਨ, ਜਿਸ ਵਿੱਚ ਇੱਕ ਸੌ ਤਰਵੰਜਾ ਦੇ ਕਰੀਬ ਜਿਹੜੇ ਨੇ ਉਹ ਵੀਜ਼ੇ ਜਿਹੜੇ ਨੇ ਉਹ ਆ ਮਿਲੇ ਨੇ। ਗੱਲਬਾਤ ਕਰ ਲੈਂਦੇ ਸ਼ਰਧਾਲੂਆਂ ਨਾਲ। ਸਰ, ਕੀ ਨਾਮ ਕੀ ਨਾਮ ਹੈ ਜੀ ਤੁਹਾਡਾ ਜੀ?
ਰਾਕੇਸ਼ ਨਾਗਪਾਲ ਜੀ।
ਕਹਾਂ- ਕਿੱਥੋਂ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ ਜੀ।
ਪਾਕਿਸਤਾਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਦਰਸ਼ਨ ਕਰਨ ਜਾ ਰਹੇ ਹੋ ਕਟਾਸ਼ਰਾਜ ਦੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਅਸੀਂ ਬਹੁਤ ਭਾਗਿਆਸ਼ਾਲੀ ਆਦੇ ਆਪ ਨੂੰ ਸਮਝਦੇ ਜੀ, ਜਿਹੜੇ ਅਸੀਂ ਸਾਰੇ ਦਰਸ਼ਨ ਕਰਨ ਵਾਸਤੇ ਆਪਣੇ ਪੁਰਖਾਂ ਦੇ ਮੰਦਿਰ ਜੋ ਬਣੇ ਨੇ ਉੱਥੇ ਉਹਨਾਂ ਦੀ ਰੱਖ ਰਖਾਅ ਵਾਸਤੇ ਔਰ ਵੇਖਣ ਵਾਸਤੇ ਜਾ ਰਹੇ ਹਾਂ। ਅਸੀਂ ਆਦੇ ਆਪ ਨੂੰ ਬਹੁਤ ਖੁਸ਼ ਖੁਸ਼ ਕਿਸਮਤ ਸਮਝਦੇ ਹਾਂ ਜੀ।
ਕਿੰਨੇ ਲੋਕਾਂ ਨੇ ਵੀਜ਼ਾ ਅਪਲਾਈ ਕੀਤਾ ਸੀ, ਕੁਝ ਪਤਾ ਜੀ?
ਤਕਰੀਬਨ ਇੱਕ ਸੌ ਨੱਬੇ ਦੇ ਕਰੀਬ ਅਪਲਾਈ ਕੀਤਾ ਸੀ, ਇੱਕ ਸੌ ਤਰਵੰਜਾ ਦੇ ਕਰੀਬ ਜਿਵੇਂ ਦੱਸਿਆ ਜਾ ਰਿਹਾ ਕਲੀਅਰ ਹੋ ਗਏ ਨੇ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੇ ਦਰਸ਼ਨ ਹੁੰਦੇ ਨੇ? ਕਿਉਂਕਿ
ਬਹੁਤ ਖੁਸ਼ੀ ਹੁੰਦੀ ਹੈ ਜੀ, ਇਹ ਬਸ ਪਰ ਸਮਝੋ ਦਰਸ਼ਨ ਹੋ ਗਏ, ਇੱਥੋਂ ਚੱਲ ਪਏ ਤੇ ਸਮਝੋ ਦਰਸ਼ਨ ਹੋ ਗਏ ਜੀ।
ਔਰ ਮਾਹਾਂ ਸ਼ਿਵਰਾਤਰੀ ਦੇ ਮੌਕੇ ਤੇ ਜਾ ਰਹੇ ਹੋ।
ਹਰ ਵਾਰੀ ਮਾਹਾਂ ਸ਼ਿਵਰਾਤਰੀ ਲੱਗੀ, ਮੈਨੂੰ ਤਕਰੀਬਨ ਚੌਦਾਂ ਸ਼ਿਵਰਾਤਰੀ ਹੋ ਗਈਆਂ, ਮੈਂ ਉੱਧਰ ਹੀ ਮਨਾ ਰਿਹਾ ਜੀ।
ਅੱਛਾ ਜੀ, ਤੇ ਫਿਰ ਕਿਸ ਤਰ੍ਹਾਂ ਦਾ ਅਨੁਭਵ ਰਹਿੰਦਾ ਉੱਧਰ?
ਬਹੁਤ ਵਧੀਆ ਜੀ, ਅ, ਪਾਕਿਸਤਾਨ ਸਰਕਾਰ ਬਹੁਤ ਅੱਛਾ ਉਪਰਾਲਾ ਕਰਦੀ ਹੈ ਸਾਡੀ ਰੱਖ ਰਖਾਅ ਵਾਸਤੇ, ਸਿਕਿਉਰਿਟੀ ਵਾਸਤੇ, ਸੰਭਾਲ ਵਾਸਤੇ ਬਹੁਤ ਵਧੀਆ ਕਰਦੇ ਨੇ ਜੀ।
ਹੂੰ ਕੀ ਸਮਝਦੇ ਹੋ ਕਿ ਦੋਨਾਂ ਦੇਸ਼ਾਂ ਦੇ ਵਿੱਚ ਕਿਸ ਤਰ੍ਹਾਂ ਦਾ ਇਤਫਾਕ ਹੋਣਾ ਚਾਹੀਦਾ, ਕਿਉਂਕਿ ਕੁਝ ਸਾਡੇ ਮੰਦਿਰ ਉੱਧਰ ਨੇ, ਉਹਨਾਂ ਦੇ ਕੁਝ ਸਥਾਨ ਇੱਧਰ ਨੇ, ਕੀ ਸਭ ਕਿਸ ਤਰ੍ਹਾਂ ਹੋਣਾ ਚਾਹੀਦਾ ਤੁਹਾਡੇ ਮੁਤਾਬਕ?
ਦੇਖੋ, ਮੁਲਕਾਂ ਦੀ ਲੜਾਈ ਇਹ ਖਤਮ ਹੋਣੀ ਚਾਹੀਦੀ ਹੈ, ਅੱਜ ਉਹ ਵਕਤ ਨਹੀਂ ਰਹਿ ਗਿਆ। ਬੈਠ ਕੇ ਮਸਲੇ ਦੋਵਾਂ ਮੁਲਕਾਂ ਨੂੰ ਚਾਹੀਦੇ ਹੱਲ ਕਰਨ ਔਰ ਪੜੋਸੀ ਮੁਲਕ ਨੂੰ ਚਾਹੀਦਾ ਵੀ ਕੋਈ ਸ਼ਰਤਬਾਜ਼ੀ ਨਾ ਕਰਨ ਤੇ ਅਸੀਂ ਵੀ ਨਾ ਕਰੀਏ, ਤਾਂ ਕਿ ਅਮਨ ਸ਼ਾਂਤੀ ਨਾਲ ਦੋਵੇਂ ਮੁਲਕ ਰਹਿਣ।
ਹੂੰ, ਜਿਸ ਤਰ੍ਹਾਂ ਦੇ ਉੱਧਰ ਹਾਲਾਤ ਰਹਿੰਦੇ ਨੇ, ਡਰ ਹੁੰਦਾ ਥੋੜਾ ਜਿਹਾ ਕਿ ਉੱਧਰ ਚੱਲੇ ਆ ਕੋਈ ਪ੍ਰੋਬਲਮ ਨਾ ਕ੍ਰੀਏਟ ਹੋ ਜਾਏ?
ਡਰ ਤਾਂ ਹੁੰਦਾ ਹੀ ਹੈ ਜੀ, ਕਿਉਂਕਿ ਡਰ ਨਾ ਹੋਵੇ ਤੇ ਫਿਰ ਕੀ ਕਹੀਏ ਤੁਹਾਨੂੰ।
ਲੇਕਿਨ ਵੀਜ਼ੇ ਜਿਸ ਤਰ੍ਹਾਂ ਤੁਸੀਂ ਦੱਸਿਆ ਇੱਕ ਸੌ ਨੱਬੇ ਦੇ ਕਰੀਬ ਵੀਜ਼ੇ ਅਪਲਾਈ ਕੀਤੇ ਸੀ, ਇੱਕ ਸੌ ਤਰਵੰਜਾ, ਕੀ ਸਮਝਦੇ ਕਿਉਂ ਕੱਟੇ ਜਾਂਦੇ ਨੇ ਵੀਜ਼ੇ, ਕੀ ਕਾਰਨ ਸਮਝਦੇ ਹੋ?
ਇਹ ਜਵਾਬ ਤਾਂ ਪਾਕਿਸਤਾਨ ਦੂਤਾਵਾਸ ਹੀ ਦੇ ਸਕਦਾ ਜੀ।
ਹੂੰ
ਲੇਕਿਨ ਜ- ਇੱਕ ਸਾਨੂੰ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਵੀ ਟਾਈਮ ਸਾਨੂੰ ਬਹੁਤ ਘੱਟ ਦਿੱਤਾ ਜਾਂਦਾ ਹੈ।
ਹੂੰ
ਹੁਣ ਪਰਸੋਂ ਸਾਡੇ ਵੀਜ਼ੇ ਰਿਲੀਜ਼ ਹੋਏ ਨੇ, ਘੱਟੋ ਘੱਟ ਸਾਨੂੰ ਦਸ ਦਿਨ ਪਹਿਲਾਂ ਵੀਜ਼ੇ ਦੇਣ ਤੇ ਸ਼ਰਧਾਲੂਆਂ ਦੀ ਸੰਖਿਆ ਹੋਰ ਵੀ ਵੱਧ ਸਕਦੀ ਹੈ। ਹੁਣ ਇਹ ਦੋ ਤਰੀਕ ਤੱਕ ਜੀ।
ਕਿੰਨੇ ਦਿਨ ਦਾ ਹੁਣ ਵੀਜ਼ਾ ਲੱਗਾ ਤੁਹਾਡਾ? ਦੋ ਤਰੀਕ ਤੱਕ ਵੀਜ਼ਾ ਹੈ, ਤੇ ਲੱਗਦਾ ਹੈ ਕਿ ਪੂਰੇ ਦਰਸ਼ਨ ਹੋ ਜਾਣਗੇ?
ਬਿਲਕੁਲ ਜੀ, ਪੂਰੇ ਸਾਰੇ ਪਾਕਿਸਤਾਨ ਦੇ ਤਾਂ ਨਹੀਂ, ਸਿਰਫ ਲਾਹੌਰ ਦੇ ਚ ਹੀ ਆਲੇ ਦੁਆਲੇ ਦੋ ਤਿੰਨ ਮੰਦਰਾਂ ਨੂੰ ਘੁਮਾਉਂਦੇ ਨੇ ਜੀ, ਜਿਹੜਾ ਇਹਨਾਂ ਦੇ ਪ੍ਰੋਟੋਕਾਲ ਹੈ।
ਹੂੰ ਹੂੰ
ਉਸ ਤੋਂ ਬਾਅਦ ਬਾਹਰ ਤਾਂ ਨਹੀਂ ਜਾਣ ਦਿੰਦੇ, ਤੇ ਜਿਹੜੇ ਮੰਦਿਰ ਚ ਲਿਜਾਂਦੇ ਨੇ ਉਹਨਾਂ ਦੇ ਦਰਸ਼ਨ ਹੋ ਜਾਂਦੇ।
ਹੂੰ
ਕ੍ਰਿਸ਼ਨਾ ਮੰਦਿਰ ਹੈ ਲਾਹੌਰ ਦੇ ਵਿੱਚ, ਅ, ਅਗਰਵਾਲ ਧਰਮਸ਼ਾਲਾ ਹੈ, ਹੁਣ ਬਾਲਮੀਕੀ ਮੰਦਿਰ ਵਿੱਚ ਵੀ ਦੁਬਾਰਾ ਸਾਨੂੰ ਇਹਨਾਂ ਨੇ ਦਰਸ਼ਨ ਸ਼ੁਰੂ ਕਰਵਾਤੇ ਨੇ ਤੇ ਬਹੁਤ ਅੱਛਾ ਜੀ।
ਹੂੰ ਬਿਲਕੁਲ ਬਿਲਕੁਲ। ਕੁਝ ਹੋਰ ਵੀ ਅ, ਸਰ, ਕੀ ਕਹਿਣਾ ਚਾਹੋਗੇ? ਕਿੰਨੀ ਦੇਰ ਚੱਲੇ ਹੋ ਪਾਕਿਸਤਾਨ?
देखो, जितनी मैं पहली बारी चला हूँ, बहुत अच्छा लग रहा है। परमात्मा ने हमारी सुनी है, भोले शंकर जी ने बुलाया है तो जाना भी चाहिए।
ਜੀ।
मैं समझता हूँ जितना बड़ा तीर्थ है, ये शिवरात्रि आई है, लेकिन वीजे अप्लाई भी कम होते हैं क्योंकि इन्हों का पता नहीं लगता अप्रूवल दें या ना दें, और दो दिन पहले अप्रूवल आती है। मैं समझता हूँ सरकारों से मेरी प्रार्थना है कि ये वीजे ऑन अराइवल होने चाहिए, फिर ये लोगों का उत्साह होगा और हजारों नहीं लाखों की संख्या में लोग कटासराज जी के दर्शन करेंगे।
लेकिन अ, जैसे आप बता रहे हो कि अ, वीज़े की कटौती हो जाती है, लोगों के मन में अ, गुस्सा भी आता होगा कि हम लोग यहाँ पर जा रहा चाहते हैं, लेकिन हमारे गुरु धाम जो है उनको वहाँ पर माथा नहीं टेकने दिया जा रहा।
हाँ, बिल्कुल ऐसा ही है कि दुविधा रहती है अप्लाई करने से। आज हमें दो महीने हो गए लगभग अप्लाई किए, दो दिन पहले हमें पता लगा है कि आपका वीज़ा अप्रूवल हो गया है। मेरी यही प्रार्थना है सरकारों से कि ये वीज़ा ऑन अराइवल होना चाहिए। तो जैसे अब एक सौ ਬਵੰਜਾ लोग हैं, मैं समझता हूँ एक लाख ਬਵੰਜਾ हज़ार लोग वहाँ जाएंगे।
कितनी के मन में खुशी है, क्योंकि अक्सर ज-
बहुत खुशी है। मेरे सज्जनों से मैं मिलता हूँ, सभी जाना चाहते हैं। वो कहते हैं यार प्रक्रिया इनकी बड़ी कठिन है, बहुत ज़्यादा दिक्कत है, इसलिए लोग सोचते हैं, डर से नहीं जाते।
मैं वही पूछना चाहता था कि लोगों के मन में डर भी होता है, क्योंकि जैसे ब्लास्ट होते हैं कहीं कुछ होता है।
हम चाहते जो सुनते ही हैं, लेकिन जो पहले होकर आए हैं उन्हों के मन में कोई ऐसी दुविधा नहीं है। वो चाहते हैं बड़ा शांतिपूर्वक माहौल होता है, लेकिन सिक्योरिटी बहुत लगाई जाती है। सिक्योरिटी साथ चलने से ही ऐसा डर सा महसूस होता है कि हमने पता नहीं क्या गुनाह करके यहाँ पहुँचे हैं। तो ये चीज़ ख़त्म होनी चाहिए। लोगों का इत्तेफाक बहुत है आपस में।
क्या लगता है गुड एक्सपीरियंस रहेगा, क्योंकि पाकिस्तान की आवाम मिलना चाहती है?
मैं समझता हूँ बहुत अच्छा रहेगा। बाकी प्रभु इच्छा, जैसे ठाकुर जी।
मैम, क्या आपका कहना चाहेंगे? आपका क्या नाम है?
बस ठीक, मैं उर्मिल कौर।
ਨਾਲ ਵਾਈਫ ਤੁਸੀਂ ਪਹਿਲੀ ਵਾਰ ਜਾ ਰਹੇ ਹੋ ਤੁਸੀਂ?
हाँ जी।
ਕਿਸ ਤਰ੍ਹਾਂ ਦਾ ਮਨ 'ਚ ਉਤਸ਼ਾਹ ਹੈਗਾ?
बहुत ज्यादा, बहुत। मेरे तो मम्मी का जन्म स्थान वहाँ का।
अच्छा अच्छा, अपने माँ बाप का घर देखने जा रहे हो आप?
हाँ जी, लाहौर घर देखने जा रहे हैं। ये तो नहीं पता कि वो कहाँ रहते थे, मतलब रहते लाहौर में थे।
हाँ।
वो बातें करते थे, बहुत बताते थे कि मेरा लाहौर, मेरा लाहौर। तो एक उत्साह था कि एक मन में इच्छा थी कि मुझे वहाँ जाना है और देख कर आना है अपने मम्मी का मायका, जन्म स्थान।
हम्म हम्म क्या समझते हैं कि वीजा जैसे भाई बोल रहे हैं कि इजी वीजा हो जाना चाहिए ता जो कि आप लोग भी जा सको, उधर के लोग इधर भी आ सके।
हाँ जी, हाँ जी, बिल्कुल बिल्कुल, ताकि हम आन- बच्चों को भी आराम से भेज सके कि बच्चे भी जाएं, देख कर आए।
हम्म।
हाँ जी।
तो क्या क्या आपके दिमाग में चल रहा है कि मैं वहां पर जाके ये देखूंगी, ऐसे ऐसी चीजें होंगी, क्या क्या दिमाग में चल रहा है बताइए?
कि अपना एक तो हिंगलाज जो का जो मंदिर है वो मेन, और ये जो कटाक्षराज का, और जो भी मंदिर अपने हमारे हिंदुओं के हैं वो भी, और उसके अलावा शॉपिंग।
हम्म ਸ਼ਾਪਿੰਗ ਕਰਨੀ ਹੈ।
<laughs> शॉपिंग।
ਪਾਕਿਸਤਾਨੀ ਜੁੱਤੀ ਬਹੁਤ ਪਸੰਦ ਹੈ ਲੇਡੀਜ਼ ਨੂੰ ਹੈ।
हाँ, सबको बच्चों ने, किसी ने कहा है कि ड्राई फ्रूट लाना है, किसी ने चुन्नी है, किसी ने मेहंदी, सबने बहुत कुछ बताया, वो जरूर।
Thank you so much. So ਤੁਸੀਂ ਦੇਖ ਸਕਦੇ ਹੋ, ਇਹ ਉਹ ਜਥਾ ਆ ਜਿਹੜਾ ਹੁਣ ਅ, ਵਿਸ਼ੇਸ਼ ਰੇਲ ਰਾਹੀਂ ਜਿਹੜਾ ਹੈ ਵਾਘਾ ਬਾਰਡਰ ਤੱਕ ਪਹੁੰਚੇਗਾ। ਉਸ ਤੋਂ ਬਾਅਦ ਇਹ ਪਾਕਿਸਤਾਨ ਵਾ- ਜੋ ਅਟਾਰੀ ਸਰਹੱਦ ਰਾਹੀਂ ਜਿਹੜਾ ਹੈ ਉਹ ਪਾਕਿਸਤਾਨ ਅ, ਰਵਾਨਾ ਹੋਵੇਗਾ। ਹਾਲਾਂਕਿ ਕਿਹਾ ਹੀ ਜਾ ਰਿਹਾ ਕਿ ਕਿਤੇ ਨਾ ਕਿਤੇ ਕੁਝ ਡਰ ਜ਼ਰੂਰ ਹੈ, ਕਿਉਂਕਿ ਪਾਕਿਸਤਾਨ ਦੇ ਮਾਹੌਲ ਜ਼ਰੂਰ ਅ, ਖਰਾਬ ਨਜ਼ਰ ਆਉਂਦਾ, ਲੇਕਿਨ ਕਿਤੇ ਨਾ ਕਿਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਸ ਤਰ੍ਹਾਂ ਸਿੱਖ ਜਥੇਬੰਦੀਆਂ ਦੇ ਕਈ ਵੀਜ਼ੇ ਕੱਟੇ ਜਾਂਦੇ ਨੇ, ਉੱਦਾਂ ਹੀ ਇਸ ਹਿੰਦੂ ਪਰਿਵਾਰਾਂ ਦੇ ਵੀ ਕਈ ਵੀਜ਼ੇ ਜਿਹੜੇ ਨੇ ਉਹ ਕੱਟੇ ਗਏ। ਉਹਨਾਂ ਕਹਾ ਕਿ ਈਜ਼ਾ ਵੀਜ਼ਾ ਆਫ ਅਰਾਈਵਲ ਜਿਹੜਾ ਹੈ ਉਹ ਹੋਣਾ ਚਾਹੀਦਾ, ਤਾਂ ਜੋ ਕਿ ਬੰਦਾ ਈਜ਼ੀ ਜਿਹੜਾ ਹੈ ਉਹ ਪਾਕਿਸਤਾਨ ਜਿਹੜਾ ਹੈ ਉਹ ਜਾ ਸਕੇ ਔਰ ਆਪਣੇ ਗੁਰੂ ਧਾਮਾਂ ਦੇ ਜਿਹੜੇ ਨੇ ਦਰਸ਼ਨ ਕਰ ਸਕੇ। ਹੁਣ ਉਹਨਾਂ ਦਾ ਕਹਿਣਾ ਕਿ ਦੋ ਤਰੀਕ ਨੂੰ ਇਹ ਜਿਹੜਾ ਜਥਾ ਆ ਇੱਕ ਸੌ ਬਵੰਜਾ ਬੰਦਿਆਂ ਦਾ ਜਿਹੜਾ ਵੀ, ਅ, ਜੋ ਅ, ਲੋਕ ਨੇ, ਸ਼ਰਧਾਲੂ ਨੇ, ਇਹਨਾਂ ਦਾ ਜਥਾ ਜਿਹੜਾ ਵਾਪਸ ਆਏਗਾ, ਸਵਦੇਸ਼ ਪਹੁੰਚੇਗਾ ਅਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਲੈ ਕੇ ਆਉਂਦਾ, ਇਹ ਤਾਂ ਵੇਖਣ ਵਾਲਾ ਸਮਾਂ ਹੋਏਗਾ। ਲੇਕਿਨ ਇੱਕ ਪਰਿਵਾਰ ਜੋ ਕਿ ਕਹਿ ਰਿਹਾ ਕਿ ਅਸੀਂ ਆਪਣੇ ਮਾਪੇ ਦਾ ਘਰ ਜਿਹੜਾ ਹੈ ਸਾਡਾ ਪਾਕਿਸਤਾਨ ਸੀ, ਉਸ ਨੂੰ ਵੇਖਣ ਦੀ ਜ਼ਰੂਰ ਸਾਡੀ ਅੱਖਾਂ ਦੇ ਵਿੱਚ ਤਾਂਘ ਹੈ। ਜੇਕਰ ਉਹ ਦਿਖਦਾ ਹੈ ਤੇ ਸ- ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਜ਼ਰੂਰ ਅ, ਅਲੱਗ ਹੁੰਦੀ ਹੋਈ ਨਜ਼ਰ ਆਵੇਗੀ। ਲੇਕਿਨ ਵੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਪਾਕਿਸਤਾਨ ਦੇ ਬਣਦੇ ਨੇ ਔਰ ਜਿਸ ਤਰ੍ਹਾਂ ਦੇ ਵੀਜ਼ਾ ਅਰਾਈਵਲ ਦੀ ਗੱਲ ਕੀਤੀ ਜਾ ਰਹੀ ਹੈ, ਕਦੋਂ ਤੱਕ ਈਜ਼ੀ ਵੀਜ਼ਾ ਜਿਹੜਾ ਹੈ ਉਹ ਮਿਲ ਪਾਵੇਗਾ, ਤਾਂ ਜੋ ਕਿ ਲੋਕ ਜਿਹੜੇ ਨੇ ਉਹ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣ, ਚਾਹੇ ਉਹ ਪਾਕਿਸਤਾਨ ਦੇ ਹੋਣ, ਚਾਹੇ ਉਹ ਭਾਰਤ ਦੇ ਹੋਣ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ ਦਾ unmute, ਅੰਮ੍ਰਿਤਸਰ ਸਾਹਿਬ।